God, hallelujah. ਕਹਾਉਤਾਂ ਦੀ ਕਿਤਾਬ ਪੱਚੀ ਅਧਿਆਇ ਚੌਦਾਂ ਵਚਨ ਪੜ੍ਹ ਦਵੇਂ।
ਜਿਹੜਾ ਦਾਨ ਦਿੱਤੇ ਬਿਨਾਂ ਹੀ ਫੋਕੀ ਵਡਿਆਈ ਮਾਰਦਾ ਹੈ,
ਦਾਨ ਦਿੱਤੇ ਬਿਨਾ ਫੋਕੀ ਵਡਿਆਈ ਮਾਰਦਾ ਹੈ,
ਉਹ ਉਸ ਬੱਦਲ ਤੇ ਪੌਣ ਵਰਗਾ ਹੈ
ਉਸ ਬੱਦਲ ਦੇ ਪੌਣ ਵਰਗਾ ਹੈ
ਜਿਹਦੇ ਵਿੱਚ ਵਰਖਾ ਨਾ ਹੋਵੇ।
ਜਿਹਦੇ ਵਿੱਚ ਬਰਖਾ ਹੈ ਨੀ ਗੀ। Praise God, hallelujah. ਪ੍ਰਭੂ ਦਾ ਕਲਾਮ ਆ, ਜਿਹੜਾ ਦਾਨ ਦਿੱਤੇ ਬਿਨਾ, ਸੇਵਾ ਦਿੱਤੇ ਬਿਨਾ ਚੌਧਰ ਬਣਨਾ ਚਾਹੁੰਦਾ ਵਾ, ਉਸਤਾਦ ਬਣਨਾ ਚਾਹੁੰਦਾ ਵਾ, ਸ਼ੋਭਾ ਚਾਹੁੰਦਾ ਵਾ, ਜੋ ਚਾਹੁੰਦਾ ਵਾ ਕਿ ਦਿੱਤਾ ਕੋਈ ਨਹੀਂ ਗੱਲ, ਲੇਕਿਨ ਪਾਦਰੀ ਸਾਹਿਬ ਜੀ ਮੈਨੂੰ ਇੱਜ਼ਤ ਉਹਨਾਂ ਵਾਲੀ ਚਾਹੀਦੀ ਆ, ਉਹਨਾਂ ਵਾਲੀ ਚਾਹੀਦੀ ਰਿਸਪੈਕਟ ਮੈਨੂੰ, ਮਾਨ ਸਨਮਾਨ ਉਹਨਾਂ ਵਾਲਾ ਚਾਹੀਦਾ। ਲਿਖਿਆ ਉਹ ਜਿਹੜੇ ਹਵਾ ਆਉਂਦੀ ਖਾਲੀ, ਬੱਦਲ ਖਾਲੀ ਹੁੰਦਾ, ਉਹਨਾਂ ਵਰਗੀ ਉਹਦੀ ਬਰਕਤ ਆ, ਉਹਨਾਂ ਵਰਗਾ ਉਹਦਾ ਜੀਵਨ ਆ, ਉਹਨਾਂ ਵਰਗੀ ਉਹਦੀ ਆਸ਼ੀਸ਼ ਆ। ਜਿਹੜਾ ਸਿਰਫ ਬੱਦਲ ਹੀ ਇਕੱਲਾ ਆਉਂਦਾ, ਬਾਰਿਸ਼ ਨਹੀਂ ਆਉਂਦੀ, ਹਨਾ। ਗਰਮੀਆਂ ਦੇ ਵਿੱਚ ਬਾਰਿਸ਼ ਆਉਣੀ ਬਹੁਤ ਸਹੀ ਲੱਗਦੀ ਆ, ਸਰਦੀਆਂ ਦੇ ਵਿੱਚ ਥੋੜ੍ਹਾ ਠੰਡ ਹੁੰਦੀ ਆ, ਲੇਕਿਨ ਗਰਮੀਆਂ 'ਚ ਮੀਂਹ ਪੈ ਜੇ ਤਾਂ ਅਸੀਂ ਬੜੇ ਧੰਨਵਾਦ ਰੱਬ ਨੂੰ ਦਿੰਦੇ ਹਾਂ। ਬਲਕਿ ਮੀਂਹ ਪੈਣ ਵਾਸਤੇ ਸਪੀਲਾਂ ਵੀ ਲਾਉਂਦੇ ਆ ਆਪਾਂ ਅਤੇ ਖਰਚ ਵੀ ਕਰਦੇ ਆ, ਕੋਈ ਹੋਰ ਵੀ ਵਸਤੂਆਂ ਤਿਆਰ ਕਰਦੇ ਕਿ ਬਾਰਿਸ਼ ਹੋਵੇ, ਬਾਰਿਸ਼ ਹੋਵੇ। ਲੇਕਿਨ ਇਕੱਲਾ ਬੱਦਲ ਚੱਲ ਜਾਵੇ, ਬੱਦਲ ਹੋ ਰਹਿ ਜਾਵੇ, ਅਸੀਂ ਕਹਿੰਦੇ ਹਾਂ ਯਾਰ ਚੰਗਾ ਜਿਹਾ ਨੀ ਲੱਗਣ ਡਿਆ, ਪਰ ਫਿਰ ਵੀ ਠੀਕ ਆ, ਠੰਡਾ ਤੇ ਹੋ ਗਿਆ, ਲੇਕਿਨ ਮੀਂਹ ਪੈਂਦਾ ਹੋਰ ਵਧੀਆ ਹੋ ਜਾਣਾ ਸੀਗਾ। ਕਲਾਮ ਕਹਿੰਦਾ ਦਾਨ ਦਿੱਤੇ ਬਿਨਾਂ, ਸੇਵਾ ਕੀਤੇ ਬਿਨਾਂ ਫੋਕੀ ਟੌਰ ਮਾਰਦਾ, ਉਹਦੇ ਵਰਗਾ ਵਾ, ਹਵਾ ਵਰਗਾ ਵਾ, ਬੱਦਲ ਵਰਗਾ ਜੋ ਗਰਜਦਾ ਵਾ ਲੇਕਿਨ ਬਰਸਦਾ ਨਹੀਂਗਾ। ਇਹੋ ਜਿਹੇ ਲੋਕ ਮੰਗਦੇ ਰਹਿ ਜਾਂਦੇ ਨੇ, ਇਹੋ ਜਿਹੇ ਲੋਕ ਚੁੱਧ ਚਤਾਉਂਦੇ ਰਹਿ ਜਾਂਦੇ ਨੇ, ਇਹੋ ਜਿਹੇ ਲੋਕ ਪੰਦਰਾਂ ਸਾਲ ਤੋਂ ਜ਼ਿੰਦਗੀ ਭਰ ਕਰਜ਼ੇ ਥੱਲੇ, ਗਰੀਬੀ ਥੱਲੇ ਉਸੇ ਕੰਡੀਸ਼ਨ 'ਚ ਰਹਿ ਜਾਂਦੇ ਨੇ ਜੋ ਕੰਡੀਸ਼ਨ ਪ੍ਰਭੂ ਦੇ ਚੱਲਣ ਤੇ ਪਹਿਲਾਂ ਸੀਗੀ, ਕਿਉਂਕਿ ਉਹ ਫੋਕੀ ਟੌਰ ਮਾਰਦੇ ਨੇ, ਫਾਲਤੂ ਟੌਰ ਮਾਰਦੇ ਨੇ, ਉਹ ਹਵਾ 'ਚ, ਬਾਣੀ ਕਹਿੰਦੀ ਹਵਾ 'ਚ ਮੁੱਕੇ ਮਾਰਦੇ ਨੇ ਉਹ ਲੋਕ। ਲੇਕਿਨ ਤੁਸੀਂ ਬਰਕਤ ਚਾਹੁੰਦੇ ਆ, ਆਸ਼ੀਸ਼ ਚਾਹੁੰਦੇ ਆ, ਤੇ ਤੁਹਾਨੂੰ ਕਰਨਾ ਪੈਣਾ ਵਾ। ਫੋਕੀ ਟੌਰ ਨੂੰ ਵਾਸਤੇ ਨਹੀਂ, ਇਹ ਲੋਕ ਫੋਕੀ ਟੌਰ ਚਾਹੁੰਦੇ ਨੇ ਕਿ ਦੇਣਾ ਅਸੀਂ ਦੋ ਸੌ ਹੀ ਆ, ਲੇਕਿਨ ਇੱਜ਼ਤ ਹਜ਼ਾਰ ਵਾਲੀ ਚਾਹੀਦੀ ਆ। ਨਾਲ ਨਾਲ ਪੰਜ ਸਾਲ ਲੈ ਕੇ ਤੁਰਿਆ ਫਿਰ ਮਾਨ ਸਨਮਾਨ ਰਿਸਪੈਕਟ ਉਹੀ ਹੋਵੇ। ਸੰਗਤ ਨਹੀਂ ਕਰਨੀ ਅਸੀਂ, ਪ੍ਰਾਰਥਨਾ ਨਹੀਂ ਕਰਨੀ ਅਸੀਂ, ਚਰਚ ਨਹੀਂ ਜਾਣਾ ਅਸੀਂ, ਬਾਈਬਲ ਨਹੀਂ ਪੜ੍ਹਨੀ ਸੀ, ਰੋਜ਼ਾ ਨਹੀਂ ਰੱਖਣਾ, ਨਾ ਸ਼ੁੱਕਰਵਾਰ ਦੀ ਪ੍ਰਾਰਥਨਾ ਚ ਆਉਣਾ, ਨਾ ਐਤਵਾਰ ਦੀ ਪ੍ਰਾਰਥਨਾ ਚ, ਨਾ ਸ਼ਨੀਵਾਰ ਦੀ। ਹਾਂ ਐਤਵਾਰ ਦੀ ਆ ਜਾਇਆ ਕਰਾਂ ਕਦੇ ਕਦੇ, ਲੇਕਿਨ ਇੱਜ਼ਤ ਮੈਨੂੰ, ਸ਼ੋਭਾ ਮੈਨੂੰ ਧਰਮੀਆਂ ਵਾਲੀ ਚਾਹੀਦੀ ਆ, ਇੱਜ਼ਤ ਮੈਨੂੰ ਧਰਮੀਆਂ ਵਾਲੀ ਚਾਹੀਦੀ ਆ। ਜਦੋਂ ਹੋਵੇ ਤੇ ਕਵੇ ਕਿ ਬਾਪ ਰੇ ਬਹੁਤ ਧਰਮੀ ਬੰਦਾ ਏ, ਮੋਢੇ ਹੱਥ ਮਾਰ ਕਵੇ ਬੜਾ ਬਹੁਤ ਵਧੀਆ ਬੰਦਾ ਏ, ਬਹੁਤ ਧੰਨ ਬੰਦਾ, ਬੜਾ ਬਰਕਤ ਵਾਲਾ ਬੰਦਾ, ਇਹ ਬਹੁਤ ਵਧੀਆ ਬੰਦਾ ਹੈ, ਬੜਾ ਬਰਕਤ ਵਾਲਾ, ਬੜਾ ਰੱਬ ਰੱਬ ਕਰਨ ਵਾਲਾ ਬੰਦਾ। ਇਹ ਚਾਹੁੰਦਾ ਫੋਕੀ ਟੋਰ। ਉਹ ਇਹੋ ਜਿਹੇ ਲੋਕ ਬਰਕਤ ਵਾਲੇ ਬਾਈਬਲ 'ਚ ਪੜ੍ਹ ਚੁੱਕੇ ਕਿ ਇੱਕ ਹਵਾ ਦੇ ਵਾਂਗ। ਇੱਕ ਵਾਰ ਜਿਹਨਾਂ ਫੇਰ ਪੜ੍ਹਦੇ ਵਚਨ ਨੂੰ,
ਜਿਹੜਾ ਦਾਨ ਦਿੱਤੇ ਬਿਨ੍ਹਾਂ ਹੀ ਫੋਕੀ ਵਡਿਆਈ ਮਾਰਦਾ ਹੈ, ਉਹ ਉਸ ਬੱਦਲ ਤੇ ਪੌਣ ਵਰਗਾ ਹੈ ਜਿਹਦੇ ਵਿੱਚ ਵਰਖਾ ਨਾ ਹੋਵੇ।
ਹਾਂਜੀ, ਹਾਂਜੀ, ਜਿਹਦੇ ਵਿੱਚ ਬਰਖਾ ਯਾਨੀ ਕਿ ਜਿਹਦੇ ਵਿੱਚ ਬਰਕਤ ਨਹੀਂ ਹੈਗੀ, ਜਿਹਦੇ ਬੜੋਤਰੀ ਨਹੀਂ ਹੈਗੀ। ਉਹ ਐਸੀਆਂ ਦੁਆਵਾਂ ਕਰਦਾ ਵਾ, ਐਸੀਆਂ ਭਗਤੀਆਂ ਕਰਦਾ ਵਾ, ਲੇਕਿਨ ਲਿਖਿਆ ਗਿਆ ਭੇਟ ਨਜ਼ਰਾਨਾ ਇਨਸਾਨ ਦਾ ਮਾਰੇ ਖੋਲਦੀ ਹੈ। ਤੁਹਾਡਾ ਸੇਵਾ, ਤੁਹਾਡਾ ਵੱਧ ਕੇ ਕਰਨਾ, ਬੈਸਟ ਕਰਨਾ, ਉਤਾਹਾਂ ਹੋਰ ਵਧੀਆ ਪਰਮੇਸ਼ਰ ਵਾਸਤੇ ਕਰਨਾ, ਪਰਮੇਸ਼ਰ ਦੇ ਘਰ ਵਾਸਤੇ, ਉਹ ਤੁਹਾਡੇ ਵਾਸਤੇ ਬਰਕਤ ਦਾ ਕਾਰਨ ਆ। Praise God, hallelujah. ਮਿਲਕਰ ਹਾਲੇਲੂਇਆ। ਅਸੀਂ ਆਪਣੇ ਵਾਸਤੇ ਕੋਈ ਕੰਮ ਕਰਦੇ, ਮੰਨ ਲੈ ਘਰ ਬਣਾਉਣ ਡਏ ਆ, ਅਸੀਂ ਕੀ ਸੋਚਦੇ ਆ? ਅਸੀਂ ਕਹਿੰਦੇ ਆ, ਇੱਦਾਂ ਕਰਦੇ ਆ ਕਿ ਆਹ ਕਮਰਾ ਰਹਿਣ ਦੇ, ਕੋਈ ਕਮਰਾ ਬਣਾ ਲੈਂਦੇ ਆ, ਪੈਸੇ ਹੈ ਨਹੀਂ, ਲੇਕਿਨ ਕਹਿੰਦੇ ਨਾ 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 ਨਾ, ਬਾਰ ਬਾਰ ਪੈਸੇ ਲੱਗਣੇ ਆ, ਇੱਕੋ ਵਾਰੀ ਪੈਸੇ ਲਓ, ਲਾਓ ਕੋਈ ਗੱਲ ਨਹੀਂ, ਦੋ ਕਮਰੇ, ਬਾਥਰੂਮ ਰਹਿ ਜਾਣਾ ਵਾ, ਬਾਥਰੂਮ ਬਣਾਓ, ਲਾਓ ਪੈਸੇ, ਬਾਰ ਬਾਰ ਕੰਮ ਹੋਣੇ। ਵਧੀਆ ਕਰਦੇ ਆ। ਵਿਆਹ ਕਰਦੇ ਆ, ਕੀ ਕਰਨੇ ਆ? ਬਾਰ ਬਾਰ ਵਿਆਹ ਕਰਨੇ ਆ, ਕਰੋ ਸਗਨ ਮਗਨ ਸਾਰੇ ਟਸ਼ਨ ਮਸ਼ਨ, ਦੁਨਿਆਵੀ ਤੌਰ ਤੇ ਜੋ ਸਗਨ ਮਗਨ ਬਣਦੇ ਆ ਸਾਰੇ ਕਰੋ, ਕਿਹੜੇ ਵਿਆਹ ਬਾਰ ਬਾਰ ਹੋਣੇ, ਠੀਕਰ ਵੀ ਭਰਨਾ ਉਹ ਵੀ ਕਰੋ, ਕਿਹੜਾ ਬਾਰ ਬਾਰ ਹੋਣੇ ਆ। ਸਾਰਾ ਕੁਝ ਕਰਦੇ ਆ, ਵਧੀਆ ਵਧੀਆ ਕਰਦੇ ਆ। ਸੁਆਮੀ ਵਾਸਤੇ, ਯੀਸ਼ੂ ਵਾਸਤੇ, ਉਦੋਂ ਕਿ ਚੀਟ ਮਨ ਦੇ ਵਿੱਚ ਆਉਂਦਾ ਵਾ, ਉਦੋਂ ਕਿ ਥੋੜਾ ਮਨ ਚ ਆਉਂਦਾ। ਯਾਦ ਰੱਖ ਕੇ ਮੈਂ ਤੁਹਾਨੂੰ ਇੱਕੋ ਗੱਲ ਮੁੱਦਾ ਮੈਂ ਕਹਿ ਦਿੰਦਾ, ਜਿਸ ਕੰਮ ਦੇ ਬਾਅਦ ਦੁਆ ਕਰਵਾਉਣ ਡੇ ਆ ਅਤੇ ਭੇਟ ਲੈ ਕੇ ਆਏ ਆ, ਉਹ ਚ ਤੁਹਾਡਾ ਦਿਲ ਬੇਈਮਾਨ ਆ, ਯਾਦ ਰੱਖੇ ਉਹ ਚ ਤੁਹਾਨੂੰ ਥੋੜ ਆਉਣੇ ਹੀ ਆਉਣੇ ਆ। ਹਮੇਸ਼ਾ ਦਿਲ ਦੀ ਪੱਟੀ ਤੇ ਗੱਲ ਲਿਖ ਕੇ ਰੱਖ ਲੈ, ਕਿਸੇ ਵੀ ਕੰਮ ਵਾਸਤੇ ਤੁਸੀਂ ਦੁਆ ਕਰਵਾਉਣ ਵਾਸਤੇ ਆਉਣ ਡੇ ਤੇ ਦਿਲ 'ਚ ਤੁਹਾਡੇ ਬਦੀ ਆ, ਦਿਲ 'ਚ ਤੁਹਾਡੇ ਥੋੜ ਵਾ, ਯਾਦ ਰੱਖੇ ਉਹ ਕੰਮ ਤੁਹਾਡੇ ਵਿੱਚ ਰੁਕਾਵਟ ਆਵੇਗੀ ਵੀ ਉਹ ਤੁਹਾਡੇ ਵਾਸਤੇ ਬਰਕਤ ਦਾ ਘਰ ਨਹੀਂ ਬਣੇਗੀ। ਕੋਈ ਵੀ ਆ, ਤੁਸੀਂ ਜਨਮ ਦਿਨ ਦੀ ਮੀਟਿੰਗ ਕਰਵਾਉਣ ਡੇ ਆ, ਤੁਸੀਂ ਵਿਆਹ ਦੀ ਮੀਟਿੰਗ ਕਰਵਾਉਣ ਡੇ ਆ, ਤੁਸੀਂ ਕਿਸੇ ਵੀ ਚੀਜ਼ ਵਾਸਤੇ ਮੇਰੇ ਤੋਂ ਦੁਆ ਕਰਾਉਣ ਵਾਸਤੇ ਆਉਂਦੇ ਆ, ਖੜਦੇ ਆ ਘਰ ਵਿੱਚ, ਅੱਜ ਤੁਹਾਡੇ ਦਿਲ ਚੀਟ ਵਾ, ਤੁਹਾਡੇ ਦਿਲ 'ਚ ਬੇਈਮਾਨੀ ਥੋੜਾ ਕਰਦੇ ਪ੍ਰਭੂ ਵਾਸਤੇ, ਭੇਟ ਚੜਾਉਣ ਵਾਸਤੇ, ਖਾਣਾ ਖੋਲ, ਕੋਈ ਵੀ ਕੱਪੜੇ ਕੱਪੜੇ ਦੇਣ ਵਾਸਤੇ, ਕੱਪੜਾ ਤੁਸੀਂ ਮਾੜਾ ਦਿੰਦੇ ਆ, ਸਸਤਾ ਦਿੰਦੇ ਆ, ਯਾਦ ਰੱਖਿਓ ਜੇ ਤੁਹਾਡੇ ਵਾਸਤੇ ਬਰਕਤ ਦਾ ਘਰ ਨਹੀਂ ਹੋਵੇਗੀ, ਉਹ ਫਾਲਤੂ ਹੋ ਚੁੱਕੀ ਆ। ਤਾਂ ਉਹਦੇ ਵਾਸਤੇ ਕਲਾਮ ਤੁਹਾਡੇ ਤੇ ਉਹ ਪੂਰਾ ਹੁੰਦਾ ਕਿ ਮੈਂ ਢੀਠਾਂ ਦੇ ਕੋਲੋਂ ਵੀ ਸੇਵਾ ਕਰਵਾਈ ਆ, ਆਪਣੇ ਦਾਸ ਵਾਸਤੇ ਜ਼ਰੂਰਤ ਪੂਰੀ ਹੋਣ ਵਾਸਤੇ, ਆਪਣੇ ਘਰ ਦੀ ਜ਼ਰੂਰਤ ਪੂਰੀ ਹੋਣ ਵਾਸਤੇ, ਆਪਣੇ ਚਰਚ ਦੀ ਜ਼ਰੂਰਤ ਪੂਰੀ ਹੋਣ ਵਾਸਤੇ ਮੈਂ ਢੀਠਾਂ ਦੇ ਕੋਲੋਂ ਸੇਵਾ ਕਰੇ, ਇਹ ਵਚਨ ਤੁਹਾਡੇ ਤੇ ਉੱਤੇ ਪੂਰਾ ਹੋ ਜਾਵੇਗਾ। ਉਹ ਨਹੀਂ, ਇਹ ਪੂਰਾ ਹੋਵੇ ਕਿ ਭੇਟ ਦੇ ਵਾਸਤੇ ਰਸਤਾ ਖੁੱਲੇ ਅਮੀਰ ਲੋਕਾਂ ਦੇ ਵਿੱਚ, ਬਰਕਤ ਪਈ ਲੋਕਾਂ ਦੇ ਵਿੱਚ, ਆਸ਼ੀਸ਼ ਪਈ ਲੋਕਾਂ ਦੇ ਵਿੱਚ ਸਾਨੂੰ ਪਹੁੰਚਾ।